ਸੂਬੇ ਦੇ ਵਿੱਚ ਸਰਕਾਰਾਂ ਆਉਂਦੀਆਂ ਨੇ ਤੇ ਜਾਂਦੀਆਂ ਨੇ ਅਤੇ ਹਰ ਸਰਕਾਰ ਦੇ ਵੱਲੋਂ ਔਰਤਾਂ ਦੀ ਸੁਰੱਖਿਆ ਨੂੰ ਇੱਕ ਵੱਡਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਅਤੇ ਵੱਡੇ ਵੱਡੇ ਵਾਅਦੇ ਵੀ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਕੀਤੇ ਜਾਂਦੇ ਹਨ, ਪਰ ਜਦੋਂ ਕੋਈ ਮਾਮਲਾ ਅਜਿਹਾ ਸਾਹਮਣੇ ਆਉਂਦਾ ਤਾਂ ਸਰਕਾਰਾਂ ਦੇ ਇਹਨਾਂ ਵਾਅਦਿਆਂ ਦੀ ਫੂਕ ਨਿਕਲ ਜਾਂਦੀ ਹੈ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ, ਜਿੱਥੇ ਲੁਧਿਆਣਾ ਦੇ ਜਮਾਲਪੁਰ ਥਾਣੇ ਦੇ ਅਧੀਨ ਪੈਂਦੇ ਚੌਂਕੀ ਮੰਡੀਆਂ ਤੋਂ ਸਾਹਮਣੇ ਆ, ਜਿੱਥੇ ਇੱਕ ਮਹਿਲਾ ਦੇ ਵੱਲੋਂ ਦੋਸ਼ੀ ਦੇ ਉੱਪਰ ਨਾਜਾਇਜ਼ ਤੌਰ ਤੇ ਰਿਲੇਸ਼ਨ ਬਣਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਚੌਂਕੀ ਦੇ ਵਿੱਚ ਉਸ ਦੇ ਵੱਲੋਂ ਦਰਖਾਸਤ ਵੀ ਦਿੱਤੀ ਗਈ ਹੈ, ਪਰ ਉਕਤ ਦੋਸ਼ੀ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ ਹੈ, ਜਿਸ ਦੇ ਕਾਰਨ ਉਹ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਤਿੰਨ ਤੋਂ ਚਾਰ ਵਾਰ ਚੱਕਰ ਲਗਾ ਚੁੱਕੀ ਹੈ, ਪਰ ਉਸ ਨੂੰ ਇਨਸਾਫ ਨਹੀਂ ਮਿਲਿਆ। ਉੱਥੇ ਦੂਜੇ ਪਾਸੇ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਪੂਰੀ ਰਿਪੋਰਟ ਬਣਾ ਕੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਭੇਜ ਦਿੱਤੀ ਗਈ ਹੈ ਤੇ ਬਾਕੀ ਜੋ ਵੀ ਤੱਥਾਂ ਦੇ ਆਧਾਰ ਤੇ ਬਣਦੀ ਕਾਰਵਾਈ ਹੋਵੇਗੀ, ਉਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਨਾਮ ਅਨਿਕਾ ਭਾਰਦਵਾਜ ਹੈ ਤੇ ਮੈਂ ਤੇਤੀ ਫੁੱਟ ਰੋਡ ਮੁੰਡੀਆਂ ਦੀ ਜ- ਰਹਿਣ ਵਾਲੀ ਹਾਂ।
ਕੀ ਗੱਲਬਾਤ ਹੋਈ?
ਰਜਿੰਦਰ ਕਲੋਨੀ ਮੇਰਾ ਘਰ ਹੈ। ਤੇ ਸਰ, ਮੇਰੀ ਕੰਪਲੇਂਟ ਮੈਂ ਮੁੰਡੀਆਂ ਚੌਂਕੀ ਦੇ ਵਿੱਚ ਵੀਹ ਤਰੀਕ ਦੀ ਲਿਖਾਈ ਹੋਈ ਹੈ। ਮੇਰੀ ਮੈਡੀਕਲ ਰਿਪੋਰਟ ਵੀ ਦਿੱਤੀ ਉੱਥੇ। ਇਹਨਾਂ ਨੇ ਐਮ ਆਰ ਐਲ ਵੀ ਨਹੀਂ ਲੈ ਕੇ ਆਏ। ਇਹਨਾਂ ਨੇ ਦੋ ਤਿੰਨ ਵਾਰੀ ਮੇਰੇ ਕਹੇ ਤੇ ਬਸ ਸਿਰਫ ਮੈਨੂੰ ਸੰਤੁਸ਼ਟੀ ਦੇਣ ਵਾਸਤੇ ਉਹਦੀ ਫੈਮਿਲੀ ਨੂੰ ਬੁਲਾਇਆ। ਉਸ ਤੋਂ ਬਾਅਦ ਇਹਦੇ ਇਹਨਾਂ ਨੇ ਨਾ ਫੈਮਿਲੀ ਨੂੰ ਬੁਲਾਇਆ, ਉਸ ਤੋਂ ਬਾਅਦ ਨਾ ਮੁੰਡੇ ਨੂੰ ਬੁਲਾਇਆ, ਨਾ ਕਿਸੇ ਨੂੰ ਬੁਲਾਇਆ। ਮੈਂ ਫਿਰ ਇੱਕ ਵਾਰੀ ਮੈਂ ਸੀਪੀ ਦਫ਼ਤਰ ਹੋ ਕੇ ਆਈ ਹਾਂ, ਉੱਥੋਂ ਮੇਰੀ ਕੰਪਲੇਂਟ ਗਈ। ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਬਈ ਤੁਹਾਡੀ ਕੰਪਲੇਂਟ ਗਈ ਹੈ ਐਸਐਚਓ ਸਾਹਿਬ ਕੋਲ ਜਮਾਲਪੁਰ ਥਾਣੇ। ਮੈਂ ਐਸਐਚਓ ਸਾਹਿਬ ਕੋਲ ਗਈ, ਪਰ ਉੱਥੇ ਉਹਨਾਂ ਨੇ ਕਿਹਾ ਬਈ ਪੁੱਤਰ, ਤੁਹਾਡੀ ਕੰਪਲੇਂਟ ਮੇਰੇ ਕੋਲ ਕੋਈ ਨਹੀਂ ਆਈ ਹੈਗੀ ਹੈ ਤੇ ਤੁਹਾਡੀ ਕੰਪਲੇਂਟ ਜਮਾਲ ਅ, ਮੁੰਡੀਆਂ ਚੌਂਕੀ ਦੇ ਵਿੱਚ ਹੈ।
ਮਾਮਲਾ ਕੀ ਹੈ ਸਾਰਾ ਮੈਡਮ?
ਮਾਮਲਾ ਸਰ ਇਹ ਹੈ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਮੇਰਾ ਰੇਪ ਹੋਇਆ ਹੈ। ਮੁੰਡਾ ਇਹਨਾਂ ਨੇ ਫਰਾਰ ਕਰਤਾ, ਜਦ ਕਿ ਇਹਨਾਂ ਨੂੰ ਮੈਂ ਕੰਪਨੀ ਦਾ ਐਡਰੈਸ ਦੇ ਕੇ ਆਈ ਹਾਂ, ਸਾਰਾ ਕੁਝ ਐਵੀਡੈਂਸ ਦੇ ਕੇ ਆਈ ਹਾਂ।
ਨਹੀਂ, ਤੁਸੀਂ ਕਹਿੰਦੇ ਸਾਡਾ ਤੁਹਾਡੇ ਨਾਲ ਰੇਪ ਕੀਤਾ ਆ, ਵੀ ਤੁਹਾਡੇ ਨਾਲ ਕਿੰਨੀ ਦੇਰ ਤੋਂ ਰਿਲੇਸ਼ਨਸ਼ਿਪ ਸੀ ਮੁੰਡਾ?
ਰਿਲੇਸ਼ਨਸ਼ਿਪ ਤੇ ਸੀਗੇ ਫੋਰ ਫੋਰ ਤੋਂ ਲੈ ਕੇ ਸਿਕਸ ਮੰਥ ਤੱਕ ਮੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ। ਵਿੱਚ ਮੈਂ ਕੱਟ ਆਫ ਕਰਤਾ ਸੀ ਕਿਉਂਕਿ ਮੈਨੂੰ ਉਹਦੇ ਨਾਲ ਅਸਲ ਮਤਲਬ ਹੁੰਦਾ ਅਸਲੀਅਤ ਪਤਾ ਲੱਗ ਜਾਂਦੀ ਹੈ, ਬੰਦਾ ਕੀ ਚਾਹੁੰਦਾ ਕੀ ਨਹੀਂ ਚਾਹੁੰਦਾ। ਸਿਰਫ ਮੈਡੀਸਿਨ ਖਵਾਉਣੀ ਆ, ਮਾਰਨਾ ਪਿੱਟਣਾ। ਘੱਟੋ ਘੱਟ ਉਹਨੇ ਤਿੰਨ ਚਾਰ ਵਾਰੀ ਮੈਨੂੰ ਮੈਡੀਸਿਨ ਖਵਾਤੀ ਹੈ, ਤਿੰਨ ਚਾਰ ਵਾਰੀ ਮੇਰੇ ਨਾਲ ਮਾਰ ਕੁੱਟ ਕਰਤੀ ਹੈ।
ਕਾਹਦੀ ਮੈਡੀਸਿਨ ਖਵਾਤੀ?
ਪ੍ਰੈਗਨੈਂਸੀ ਅਬੋਰਟ ਕਰਾਉਣ ਵਾਸਤੇ ਜਿਹੜੀ ਕਿੱਟਾਂ ਕੁੱਟਾਂ ਹੁੰਦੀ ਹੈ, ਉਹ ਖਵਾਈ। ਐਤਕੀ ਮੈਂ ਕਿੱਟ ਨਹੀਂ ਖਾ ਰਹੀ ਸੀ, ਉਹਦੇ ਕਰਕੇ ਉਹਨੇ ਮੇਰੇ ਨਾਲ ਇਹ ਵਰਤਾਤ ਕੀਤੀ ਹੈ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਮੈਂ ਸਿਰਫ ਸਰ ਇਹ ਕਹਿ ਰਹੀ ਹਾਂ, ਮੈਂ ਹੁਣ ਚੌਥੀ ਵਾਰ ਆਈ ਹਾਂ, ਮੈਂ ਥੱਕ ਗਈ ਹਾਂ। ਮੈਨੂੰ ਇੱਧਰੋਂ ਚੌਂਕੀ ਤੋਂ ਥਾਣੇ ਭੇਜਦੇ ਆ, ਥਾਣੇ ਤੋਂ ਮੈਨੂੰ ਚੌਂਕੀ ਭੇਜਦੇ ਆ। ਮੈਂ ਆਖਰੀ ਮੈਂ ਆਖਰੀ ਇਹ ਰਿਟਨ ਕੰਪਲੇਂਟ ਏਸੀਪੀ ਸਰ ਜਮਾਲਪੁਰ ਨੂੰ ਦੇ ਕੇ ਆਈ ਸੀ ਕਿ ਸਰ ਮੇਰੀ ਕਾਰਵਾਈ ਨਹੀਂ ਹੋ ਰਹੀ, ਬਈ ਪਲੀਜ਼ ਮੇਰੀ ਕਾਰਵਾਈ ਕਰਾਓ। ਤੇਰੀ ਦੂਜੀ ਪਾਰਟੀ ਹੈ ਸਰ, ਮੈਨੂੰ ਮੈਂ ਇਕੱਲੀ ਰਹਿੰਦੀ, ਮੈਨੂੰ ਬਦਨਾਮ ਕਰਨ 'ਚ ਇੱਕ ਚੀਜ਼ ਨਹੀਂ ਛੱਡੀ ਉਹਨਾਂ ਨੇ। ਮੈਂ ਪੰਦਰਾਂ ਸਾਲ ਤੋਂ ਡਾਂਸ ਦਾ ਕੰਮ ਕਰਦੀ ਹਾਂ ਸਰ, ਮੈਂ ਪਲੇਬੈਕ ਡਾਂਸਰ ਹਾਂ। ਜੇ ਵੀ ਮੂਵੀਜ਼, ਐਕਟਰਸ ਸਾਰਿਆਂ ਦੇ ਪਿੱਛੇ ਮੈਂ ਡਾਂਸ ਕਰਦੀ ਹਾਂ। ਮੈਂ ਡੇਢ ਸਾਲ ਤੋਂ ਘਰੇ ਬੈਠੀ ਹਾਂ, ਕਾਹਦੇ ਵਾਸਤੇ? ਮੈਨੂੰ ਟਿਊਮਰ ਹੈ, ਬ੍ਰੇਨ ਟਿਊਮਰ ਹੈ, ਮੇਰਾ ਇਲਾਜ ਚੱਲਦਾ ਪਿਆ। ਅਸਥਮਾ ਦੀ ਪ੍ਰੋਬਲਮ ਮੈਨੂੰ ਹੈ ਔਰ ਮੈਨੂੰ ਉਸ ਕੋਠੀ 'ਚ ਆਏ ਹੋਏ ਵੀ ਇੱਕ ਸਾਲ ਹੀ ਹੋਇਆ।
ਕਦ ਤੋਂ ਤੁਹਾਨੂੰ ਕਿੰਨੀ ਵਾਰੀ ਤੁਹਾਡੇ ਨਾਲ ਰੇਪ ਕਰ ਚੁੱਕਿਆ ਵਾ?
ਬਸ ਉਹੀ ਉੱਨੀ ਤਰੀਕ ਦੀ ਮਾਰਚ ਨੂੰ। ਉਸ ਤੋਂ ਬਾਅਦ ਸਾਰੇ ਪ੍ਰੂਫ ਐਵੀਡੈਂਸ ਦੇਣ ਤੋਂ ਬਾਅਦ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਮੈਂ ਚੌਥੀ ਵਾਰ ਆਈ ਹਾਂ ਸਰ, ਮੈਂ ਕਿੱਥੇ ਜਾਵਾਂ? ਉੱਤੋਂ ਪਤਾ ਮੈਨੂੰ ਖੜਾ ਖੜਾ ਕੇ ਮੇਰੀ ਸਕੂਟੀ ਖੜਾ ਦਿੰਦੇ ਨੇ, ਲੋਕਾਂ ਤੋਂ ਫੋਨ ਕਰਾ ਰਹੇ ਹੈ ਕਿ ਕੰਪਲੇਂਟ ਵਾਪਸ ਲੈ ਲੈ, ਕੰਪਲੇਂਟ ਵਾਪਸ ਲੈ ਲੈ, ਨਹੀਂ ਤੇਰਾ ਕੁਝ ਵਿਗੜ ਜਾਏਗਾ। ਕਿਉਂਕਿ ਮੈਨੂੰ
ਪੁਲਿਸ ਕਹਿੰਦੀ ਤੁਹਾਨੂੰ?
ਕਿਸੇ ਦੀ ਤੁਸੀਂ ਕੀ ਸੋਚਦੇ ਹੋ ਵੀ ਕੋਈ ਰਾਜਨੀਤਿਕ ਦਬਾਅ ਆ ਕੋਈ ਉਹ ਤੁਹਾਡੀ ਜਿਹੜਾ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਰਿਲੇਸ਼ਨ ਸੀਗੇ?
ਨਹੀਂ ਨਹੀਂ ਦਬਾਅ ਇਹ ਮੈਨੂੰ ਪਤਾ ਹੈ ਦਬਾਅ ਹੈ, ਕੋਈ ਨਾ ਕੋਈ ਦਬਾਅ ਤਾਂ ਦੇ ਰਿਹਾ, ਤਾਂ ਹੀ ਇੰਨੀ ਗੱਲ ਹੋ ਰਹੀ ਹੈ।
ਹੂੰ
ਕਿਉਂਕਿ ਇੰਨੀ ਵੱਡੀ ਗੱਲ ਕੋਈ ਪੁਲਿਸ ਵਾਲਾ ਕਿਸੇ ਬਾਰੇ ਬੋਲ ਨਹੀਂ ਸਕਦਾ।
ਹੂੰ
ਜਿਵੇਂ ਸੁਰਜੀਤ ਰਾਏ ਸਰ ਜੀ ਹੋ ਗਏ, ਕੋਈ ਵੀ ਹੋ ਗਿਆ, ਕੋਈ ਕਿਸੇ ਬਾਰੇ ਇੰਨੀ ਵੱਡੀ ਗੱਲ ਨਹੀਂ ਕਹਿ ਸਕਦਾ। ਜਿਵੇਂ ਮੈਂ ਆ, ਮੈਂ ਆਪਣੇ ਕੇਸ ਦੇ ਥਰੂ ਜਾ ਰਹੀ ਉੱਥੇ, ਨਾ ਮੇਰੀ ਕੋਈ ਗੱਲ ਫਾਲਤੂ, ਨਾ ਕੋਈ ਉੱਚੀ ਨੀਵੀਂ ਹੈ ਨਾ, ਕੋਈ ਕੋਈ ਮੇਰੇ ਬਾਰੇ ਇੱਦਾਂ ਦੇ ਬਿਆਨ ਕਿਉਂ ਦੇ ਰਿਹਾ?
ਠੀਕ।
ਮੇਰੀ ਇਹੀ ਮੰਗ ਹੈ ਕਿ ਬਣਦੀ ਕਾਰਵਾਈ ਕਿਉਂ ਨਹੀਂ ਹੋ ਰਹੀ? ਜਦ ਤੁਹਾਡੇ ਕੋਲ ਮੇਰੀ ਮੈਡੀਕਲ ਰਿਪੋਰਟ ਪਈ ਹੈ, ਸਾਰੀ ਚੀਜ਼ ਪਈ ਹੈ, ਤਾਂ ਫਿਰ ਮੇਰੀ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ? ਇੱਕ ਮਹੀਨੇ ਤੋਂ ਮੈਨੂੰ ਬਸ ਲਾਰੇ ਲਾ ਰਹੇ, ਕਹਿੰਦੇ ਮੈਨੂੰ ਰਿਪੋਰਟ ਬਣਾ ਰਹੇ, ਰਿਪੋਰਟ ਬਣਾ ਰਹੇ। ਕਿਹੜੀ ਰਿਪੋਰਟ ਬਣਾ ਰਹੇ ਮੈਨੂੰ ਨਹੀਂ ਪਤਾ।
ਠੀਕ ਹੈ। S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।